ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਹੁਣ ਆਪਾਂ ਅਚਾਰ ਪਾਉਣ ਲੱਗੇ ਹਾਂ ਜੀ ਨਿੰਬੂ ਦਾ, ਮਿਰਚ ਦਾ ਤੇ ਗਾਜਰ ਦਾ। ਤੇ ਅਚਾਰ ਆ ਜਿਹੜੇ ਆਪਾਂ ਤਿੰਨੋਂ ਅਲੱਗ-ਅਲੱਗ ਭਾਂਡਿਆਂ ਦੇ ਵਿੱਚ ਪਾਵਾਂਗੇ, ਤੇ ਕਿਉਂਕਿ ਇਕੱਠੇ ਨਹੀਂ ਪਾਉਂਦੇ ਆਪਾਂ, ਫਿਰ ਇਕੱਠੇ ਪਾ ਦਈਏ ਨਾ ਅਚਾਰ ਆ ਜਿਹੜਾ ਕੋਈ ਪਹਿਲਾਂ ਬਣਨ ਵਾਲਾ ਹੁੰਦਾ, ਕੋਈ ਬਾਅਦ 'ਚ ਬਣਦਾ, ਤੇ ਫਿਰ ਅਚਾਰ ਦਾ ਜਿਹੜਾ ਸਾਰਾ ਬੈਲੈਂਸ ਵਿਗੜ ਜਾਂਦਾ। ਤੇ ਨਿੰਬੂ ਮਿਰਚਾਂ ਤਾਂ ਇਕੱਠੇ ਪੈ ਜਾਂਦੇ ਆ, ਵਧੀਆ ਬਣ ਜਾਂਦੇ ਆ, ਤੇ ਕੋਈ ਗਾਜਰ ਗੋਭੀ ਨਹੀਂ ਵਿੱਚ ਪੈਂਦੀ ਜੀ ਹੈਗੀ, ਫਿਰ ਅਚਾਰ ਵਧੀਆ ਨਹੀਂ ਬਣਦਾ। ਤੇ ਤਾਂ ਕਰਕੇ ਹੁਣ ਮੈਂ ਚਲੋ ਮਿਰਚ ਵੀ ਅਲੱਗ ਹੀ ਪਾਉਂਗੀ। ਤੇ ਹੁਣ ਆਪਾਂ ਨਿੰਬੂ ਆ ਜਿਹੜੇ ਕੱਟ ਕੇ ਪਾ ਲਏ ਆ ਡੱਬੇ ਦੇ ਵਿੱਚ। ਪਹਿਲਾਂ ਆਪਾਂ ਧੋ ਲਏ ਸੀ ਚੰਗੀ ਤਰ੍ਹਾਂ, ਘਰੋਂ ਹੀ ਤੋੜੇ ਸੀਗੇ ਨਿੰਬੂ, ਧੋ ਕੇ ਆਪਾਂ ਚੰਗੀ ਤਰ੍ਹਾਂ ਸੁਕਾ ਕੇ ਕੱਪੜੇ ਦੇ ਨਾਲ ਪੂੰਝ ਕੇ ਤੇ ਕੱਟ ਲਿਆ। ਤੇ ਮਸਾਲੇ ਬਸ ਆਹੀ ਜਿਹੜੇ ਆਪਣੇ ਘਰੇ ਆ ਬੇਸਿਕ ਮਸਾਲੇ ਉਹੀ ਪਾਏ ਆਪਾਂ, ਜਿਹੜੇ ਰੋਜ਼ ਨੂਨਦਾਨੀ ਦੇ ਵਿੱਚ ਪਾਉਂਦੇ ਆ। ਤੇ ਬਸ ਇੱਕ ਰਾਈ ਪਾਈ ਆ ਆਪਾਂ ਤੇ ਜੀਰਾ ਪਾਇਆ ਸਾਬਤ ਭੁੰਨਿਆ ਹੋਇਆ, ਤੇ ਬਾਕੀ ਮਿਰਚ ਮਸਾਲੇ ਉਹੀ ਪਾਏ ਆ। ਤੇ ਇੱਕ ਮਸਾਲਾ ਮੇਰੇ ਕੋਲ ਨਿੰਬੂ ਦੇ ਅਚਾਰ ਵਾਲਾ ਪਿਆ ਸੀ, ਬਸ ਥੋੜ੍ਹਾ ਥੋੜ੍ਹਾ ਆਪਾਂ ਉਹ ਪਾ ਦੇਣਾ ਫਲੇਵਰ ਵਾਸਤੇ, ਜ਼ਿਆਦਾ ਨਹੀਂ ਪਾਉਂਦੇ। ਤੇ ਸਾਰੇ ਅਚਾਰਾਂ ਦੇ ਵਿੱਚ ਇੱਕੋ ਹੀ ਮਸਾਲਾ ਪਾਵਾਂਗੇ। ਤੇ ਹੁਣ ਨਿੰਬੂ ਦਾ ਅਚਾਰ ਆ ਜਿਹੜਾ ਆਪਾਂ ਪਾ ਦਿੱਤਾ, ਸਿਰਕਾ ਪਾਤਾ ਸੀਗਾ। ਆਹ ਲਿਫਾਫੇ ਵਾਲਾ ਮਸਾਲਾ ਜਿਹੜਾ ਇਹ ਬਣਿਆ ਬਣਾਇਆ ਹੁੰਦਾ ਹੈਗਾ ਅਚਾਰ 'ਚ ਪਾਉਣ ਵਾਸਤੇ, ਤੇ ਇਹਦੇ ਨਾਲ ਅਚਾਰ ਆ ਜਿਹੜਾ ਬਹੁਤ ਵਧੀਆ ਬਣ ਜਾਂਦਾ। ਤੇ ਊਂ ਤਾਂ ਵੈਸੇ ਦੋ ਕਿਲੋ ਨਿੰਬੂਆਂ ਦੇ ਵਿੱਚ ਪੈਂਦਾ ਇੱਕ ਪੈਕਟ, ਤੇ ਆਪਾਂ ਤਾਂ ਚਲੋ ਥੋੜ੍ਹਾ ਥੋੜ੍ਹਾ ਪਾ ਦਿੱਤਾ, ਸਾਰੇ ਅਚਾਰ ਦੇ ਵਿੱਚ ਹੀ ਫਲੇਵਰ ਆ ਜਾਣਾ ਇਹਦਾ, ਹਿੰਗ ਹੁੰਗ ਸਾਰਾ ਸਮਾਨ ਇਹਦੇ ਵਿੱਚ ਮਟੀਰੀਅਲ ਪਾਇਆ ਹੁੰਦਾ, ਤੇ ਖੁਸ਼ਬੂ ਮਸਾਲੇ 'ਚ ਬਹੁਤ ਸੋਹਣੀ ਆਉਂਦੀ ਹੁੰਦੀ ਹੈ। ਤੇ ਲਓ ਜੀ, ਮਿਰਚ ਤੇ ਵੀ ਆਪਾਂ ਸਿਰਕਾ ਪਾ ਦਿੱਤਾ ਤੇ ਹੋਰ ਦੂਜੇ ਮਸਾਲੇ ਲੂਣ ਵਗੈਰਾ ਹਲਦੀ ਸਭ ਪਾ ਦਿੱਤੇ ਆ, ਤੇ ਇਹਨੂੰ ਵੀ ਕਰਤਾ ਮਿਕਸ। ਤੇ ਹੁਣ ਰਹਿ ਗਈ ਹੈ ਜੀ ਗਾਜਰ ਪਿੱਛੇ, ਤੇ ਗਾਜਰ ਨੂੰ ਵੀ ਆਪਾਂ ਇੱਦਾਂ ਹੀ ਮਸਾਲੇ ਆ ਜਿਹੜੇ ਇਹੀ ਸਾਰੇ ਪਾਉਣੇ ਆ ਜਿਹੜੇ ਇਹਦੇ ਉੱਪਰ ਪਾਏ ਆ, ਰਾਈ ਵਗੈਰਾ, ਜੀਰਾ ਤੇ ਬਾਕੀ ਮਿਰਚ ਮਸਾਲੇ ਆ ਜਿਹੜੇ ਲੂਣਦਾਨੀ ਦੇ ਵਿੱਚ ਉਹ ਵੀ ਪਾਏ ਆ। ਤੇ ਇਹ ਖੁੱਲ੍ਹੇ ਡੱਬਿਆਂ ਦੇ ਵਿੱਚ ਮੈਂ ਤਾਂ ਕਰਕੇ ਪਾ ਲੈਂਦੀ ਹਾਂ ਕਿਉਂਕਿ ਇਹਨਾਂ ਦੇ ਵਿੱਚੋਂ ਆਪਾਂ ਨੂੰ ਅਚਾਰ ਆ ਜਿਹੜਾ ਕੱਢਣਾ ਸੌਖਾ ਰਹਿੰਦਾ, ਵੀ ਪਲੇਟਾਂ ਦੇ ਕੇ ਢੱਕ ਦਈਦਾ ਤੇ ਫਿਰ ਇਹਦੇ ਵਿੱਚੋਂ ਚੱਕਣਾ ਸੌਖਾ ਰਹਿੰਦਾ, ਕਿਉਂਕਿ ਡੱਬੇ ਫਿਰ ਵਿੰਦੇ ਵਿੰਦੇ ਖੁੱਲ੍ਹਦੇ ਨਹੀਂ ਹੈਗੇ। ਤੇ ਪਲੇਟ ਚੱਕ ਕੇ ਫਿਰ ਆਪਾਂ ਅਚਾਰ ਆ ਜਿਹੜਾ ਚੱਕ ਲਈਦਾ ਇਹਦੇ ਵਿੱਚੋਂ, ਤੇ ਖੁੱਲ੍ਹਾ ਨਾਲੇ ਹਿਲਾਉਣਾ ਸੌਖਾ ਰਹਿੰਦਾ। ਫਿਰ ਆਪਾਂ ਭੁੱਲ ਜਾਂਦੇ ਹਾਂ, ਹਿਲਾਉਂਦੇ ਨਹੀਂ ਅਚਾਰ, ਜੇ ਨਾ ਹਿਲਾਈਏ ਫਿਰ ਵੀ ਅਚਾਰ ਆ ਜਿਹੜਾ ਖਰਾਬ ਹੋ ਜਾਂਦਾ। ਤੇ ਖੁੱਲ੍ਹੇ ਭਾਂਡੇ ਦੇ ਵਿੱਚ ਅਚਾਰ ਆ ਜਿਹੜਾ ਹਿਲਾਇਆ ਜਾਂਦਾ, ਅਚਾਰ ਖਰਾਬ ਨਹੀਂ ਹੁੰਦਾ। ਤੇ ਵੈਸੇ ਤਾਂ ਆਪਾਂ ਥੋੜ੍ਹਾ ਥੋੜ੍ਹੇ ਪਾਉਂਦੇ ਹੁੰਦੇ ਹਾਂ ਤਾਜ਼ਾ ਹੀ। ਤੇ ਲੋ ਜੀ, ਹੁਣ ਉੱਪਰ ਸਿਰਕਾ ਪਾ ਦਿੰਦੇ ਹਾਂ ਆਪਾਂ, ਇਹਦੇ ਉੱਪਰ ਥੋੜ੍ਹਾ ਸਿਰਕਾ ਜ਼ਿਆਦਾ ਪਾ ਦਾਂਗੇ। ਤੇ ਤੇਲ ਆ ਜਿਹੜਾ ਆਪਾਂ ਬਿਲਕੁਲ ਵੀ ਨਹੀਂ ਪਾਇਆ ਗਾ ਸਰ੍ਹੋਂ ਦਾ, ਤੇ ਤੇਲ ਤੋਂ ਬਿਨਾਂ ਅਚਾਰ ਆ ਜਿਹੜਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਤੇ ਲੋ ਜੀ, ਹੁਣ ਗਾਜਰ ਵੀ ਆਪਾਂ ਮਿਕਸ ਕਰ ਦਿੱਤੀ ਆ ਤੇ ਅਚਾਰ ਆਪਣੇ ਤਿੰਨੋਂ ਬਣ ਕੇ ਤਿਆਰ ਹੈ। ਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰਨੀ ਨਾ ਭੁੱਲਿਆ ਕਰੋ, Mehraj Rasoi channel ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਜਾਂਦੇ ਜਾਂਦੇ ਛੋਟਾ ਜਿਹਾ ਕਮੈਂਟ ਕਰ ਦਿਆ ਕਰੋ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ।